ਅੰਮ੍ਰਿਤ ਕੌਰ ਜੀ ਦੀ ਕਹਾਣੀ ਲਾਲਚ ਤਾਂ ਥੋੜਾ ਵੀ ਬੁਰਾ। ਹੈਲੋ, ਹਾਂ ਬਾਈ, ਕੌਣ ਬੋਲਦਾ ਹੈ? ਬੰਤੋ ਨੇ ਪੁੱਛਿਆ। ਮੈਂ ਫਲਾਣੀ ਕੰਪਨੀ ਦੇ ਦਫ਼ਤਰ ਵਿੱਚੋਂ ਬੋਲ ਰਿਹਾ ਹਾਂ। ਆਪ ਜੀ ਨੂੰ ਇੱਕ ਸਕੀਮ ਬਾਰੇ ਦੱਸਣਾ ਚਾਹੁੰਦਾ ਹਾਂ ਮੈਮ। ਇਹ ਸਿਰਫ਼ ਤੁਹਾਡੇ ਲੱਕੀ ਨੰਬਰ 'ਤੇ ਹੀ ਆਈ ਹੈ ਜੀ। ਮੈਨੂੰ ਨਹੀਂ ਸਮਝ ਲੱਗਦੀ ਭਾਈ, ਕੀ ਕਹਿ ਰਿਹਾ ਹੈ ਤੂੰ? ਬੰਤੋ ਨੂੰ ਗੱਲ ਸਮਝ ਨਹੀਂ ਸੀ ਆ ਰਹੀ। ਪਲੀਜ਼ ਫ਼ੋਨ ਨਾ ਕੱਟਿਓ, ਤੁਹਾਡੇ ਫ਼ਾਇਦੇ ਦੀ ਗੱਲ ਹੈ, ਫ਼ੋਨ ਕਰਨ ਵਾਲੇ ਨੇ ਕਿਹਾ। ਸਾਡੇ ਫ਼ਾਇਦੇ ਦੀ? ਕਿਵੇਂ ਭਾਈ? ਫ਼ਾਇਦੇ ਦੀ ਗੱਲ ਸੁਣ ਕੇ ਬੰਤੋ ਨੇ ਫ਼ੋਨ ਨਾ ਕੱਟਿਆ। ਮੇਰੀ ਗੱਲ ਧਿਆਨ ਨਾਲ ਸੁਣਨਾ, ਤੁਸੀਂ ਸਿਰਫ਼ ਫ਼ੋਨ ਸੁਣਨਾ ਹੈ ਜੋ ਤੁਹਾਡੇ ਨੰਬਰ 'ਤੇ ਆਵੇਗਾ। ਤੁਹਾਡੇ ਫ਼ੋਨ ਵਿੱਚ ਪੈਸੇ ਅਸੀਂ ਪਵਾ ਦਿਆ ਕਰਾਂਗੇ। ਤੁਸੀਂ ਸਿਰਫ਼ ਗੱਲ ਸੁਣਨੀ ਹੋਇਆ ਕਰੇਗੀ। ਅਸੀਂ ਤਾਂ ਭਾਈ ਬਾਹਰਲੇ ਦੇਸ਼ ਵੀ ਗੱਲ ਕਰਨੀ ਹੁੰਦੀ ਹੈ। ਬੰਤੋ ਨੇ ਸੋਚਿਆ ਕਿਤੇ ਭਾਈ ਬਾਅਦ ਵਿੱਚ ਇਹ ਨਾ ਕਹਿ ਦੇਵੇ ਕਿ ਤੁਸੀਂ ਪਹਿਲਾਂ ਕਿਉਂ ਨਹੀਂ ਦੱਸਿਆ। ਉਸ ਨੇ ਅਜੇ ਗੱਲ ਪੂਰੀ ਵੀ ਨਹੀਂ ਸੀ ਕੀਤੀ, ਆਵਾਜ਼ ਆਈ, ਜੋ ਵੀ ਤੁਹਾਡਾ ਮੋਬਾਈਲ ਖਰਚ ਹੋਵੇਗਾ ਅਸੀਂ ਦਿਆ ਕਰਾਂਗੇ। ਭਾਈ ਨੇ ਕਾਫ਼ੀ ਗੱਲਾਂ ਬੰਤੋ ਨੂੰ ਸਮਝਾਈਆਂ। ਠੀਕ ਹੈ ਭਾਈ, ਬੰਤੋ ਖੁਸ਼ੀ ਨਾਲ ਹੁੱਬ ਕੇ ਬੋਲੀ। ਸ਼ੁਕਰੀਆ ਜੀ, ਕਹਿ ਕੇ ਭਾਈ ਨੇ ਫ਼ੋਨ ਕੱਟ ਦਿੱਤਾ। ਬੰਤੋ ਸੋਚ ਰਹੀ ਸੀ, ਘਰੇ ਬੈਠੇ ਬਿਠਾਏ ਚਲੋ ਉਸਨੇ ਮੋਬਾਈਲ ਦਾ ਖਰਚਾ ਤਾਂ ਘੱਟ ਕੀਤਾ। ਕਿਸੇ ਕੰਪਨੀ ਵਾਲੇ ਭਾਈ ਦਾ ਫ਼ੋਨ ਤੀ, ਕਹਿੰਦੇ ਆਪੇ ਪੈਸੇ ਪਵਾਊਂ ਤੁਹਾਡੇ ਫ਼ੋਨ ਵਿੱਚ, ਬਸ ਤੁਸੀਂ ਘੜੀ ਦੀ ਘੜੀ ਗੱਲ ਸੁਣਨੀ ਹੈ। ਜਿੰਨੀ ਵਾਰੀ ਫ਼ੋਨ ਆਊਗਾ ਤੁਸੀਂ ਚੁੱਕਣਾ, ਬਸ ਨਰਮਾਈ ਤੇ ਪਿਆਰ ਨਾਲ ਗੱਲ ਕਰਨੀ ਹੈ। ਬੰਤੋ ਨੂੰਹ ਨੂੰ ਦੱਸਣ ਲੱਗੀ। ਬੇਬੇ, ਕੋਈ ਹੋਰ ਨਾ ਪੰਗਾ ਪਾ ਲਈਂ, ਨੂੰਹ ਬੋਲੀ। ਤੂੰ ਤਾਂ ਬਾਰਾਂ ਪੜ੍ਹ ਕੇ ਵੀ ਅਨਪੜ੍ਹਾਂ ਵਰਗੀ ਹੀ ਰਹੀ। ਬੰਤੋ ਨੇ ਨੂੰਹ ਦੀ ਗੱਲ 'ਤੇ ਮੂੰਹ ਜਿਹਾ ਮਰੋੜ ਕੇ ਆਖਿਆ। ਉਸ ਤੋਂ ਖੁਸ਼ੀ ਸੰਭਾਲੀ ਨਹੀਂ ਸੀ ਜਾ ਰਹੀ। ਆਪਣੀ ਸਿਆਣਪ 'ਤੇ ਉਸ ਨੂੰ ਫ਼ਖ਼ਰ ਮਹਿਸੂਸ ਹੋ ਰਿਹਾ ਸੀ। ਉਸ ਦਾ ਦਿਲ ਕਰਦਾ ਸੀ ਕਿ ਉਹ ਉੱਡ ਕੇ ਖੇਤ ਚਲੀ ਜਾਵੇ ਤੇ ਆਪਣੇ ਪਤੀ ਨੂੰ ਦੱਸੇ ਕਿ ਹੁਣ ਫ਼ੋਨ ਵਿੱਚ ਪੈਸੇ ਪਵਾਉਣ ਦੀ ਲੋੜ ਨਹੀਂ, ਉਸ ਨੇ ਇੰਤਜ਼ਾਮ ਕਰ ਲਿਆ ਹੈ। ਬੰਤੋ ਅਜੇ ਸੋਚ ਰਹੀ ਸੀ ਕਿ ਫ਼ੋਨ ਦੀ ਘੰਟੀ ਵੱਜੀ। ਉਹ ਇੱਕਦਮ ਤ੍ਰਭਕ ਗਈ। ਉਸ ਨੇ ਫਿਰ ਚੰਗੀ ਤਰ੍ਹਾਂ ਕੰਨ ਨੰਗੇ ਕਰਕੇ ਫ਼ੋਨ ਕੰਨ 'ਤੇ ਲਾਇਆ ਤੇ ਪਿਆਰ ਨਾਲ ਹੈਲੋ ਕਿਹਾ। ਆਪਕਾ ਨਾਮ ਕਿਆ ਹੈ? ਅੱਗੋਂ ਆਵਾਜ਼ ਆਈ, ਜੀ ਮੇਰਾ ਨਾਮ? ਬੰਤੋ ਚੁੱਪ ਕਰਕੇ ਸੋਚਣ ਲੱਗੀ। ਵਿਆਹ ਵੇਲੇ ਉਸ ਦਾ ਨਾਂ ਕੁਲਵੰਤ ਸੀ। ਬੰਤੋ ਤਾਂ ਬਾਅਦ ਵਿੱਚ ਕਹਿਣ ਲੱਗ ਪਏ ਸੀ। ਆਪ ਕੁਛ ਬੋਲ ਕਿਉਂ ਨਹੀਂ ਰਹੇ? ਜੀ ਕੁਲਵੰਤ। ਵਾਓ, ਕਿੰਨਾ ਸੁੰਦਰ, ਕਿੰਨਾ ਪਿਆਰਾ ਨਾਮ ਹੈ ਆਪਕਾ। ਬੰਤੋ ਦੀਆਂ ਲੱਤਾਂ ਕੰਬਣ ਲੱਗ ਪਈਆਂ। ਐਨੇ ਪਿਆਰ ਨਾਲ ਤਾਂ ਕਦੇ ਦੀਪੇ ਦੇ ਬਾਪੂ ਨੇ ਵੀ ਉਸ ਦੇ ਨਾਂ ਦੀ ਤਾਰੀਫ਼ ਨਹੀਂ ਸੀ ਕੀਤੀ। ਕਾਮ ਕਿਆ ਕਰਤੇ ਹੋ? ਕੰਮ ਤਾਂ ਭਾਈ ਘਰ ਦਾ ਸਾਰਾ ਹੀ ਕਰਦੀ ਆਂ। ਮੈਂ ਲੋਕਾਂ ਦੀਆਂ ਬੁੜੀਆਂ ਵਾਂਗੂੰ ਨੂੰਹ ਦੇ ਸਿਰ 'ਤੇ ਨਹੀਂ ਛੱਡਦੀ ਸਾਰਾ ਕੰਮ। ਧਾਰਾਂ ਵੀ ਆਪ ਕੱਢਦੀ ਆਂ, ਗੋਹਾ ਕੂੜਾ ਵੀ ਸਿੱਟ ਦਿੰਨੀ ਆਂ। ਕੰਮ ਗਿਣਾਉਂਦਿਆਂ ਬੰਤੋ ਨੂੰ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਅਗਲੇ ਨੇ ਫ਼ੋਨ ਕੱਟ ਦਿੱਤਾ।
ਬੰਤੋ ਸੋਚਣ ਲੱਗੀ, ਕਿੰਨਾ ਮਿੱਠਾ ਬੋਲਦੇ ਨੇ ਲੋਕ। ਸਾਡੇ ਵਾਲਿਆਂ ਨੂੰ ਤਾਂ ਪਿਆਰ ਨਾਲ ਬੋਲਣਾ ਹੀ ਨਹੀਂ ਆਉਂਦਾ। ਉੱਖੜੇ ਕੁਹਾੜੇ ਵਾਂਗੂੰ ਪੈਂਦੇ ਨੇ। ਬੰਤੋ ਨੇ ਫੌੜਾ ਚੁੱਕਿਆ, ਮੱਝਾਂ ਦਾ ਗੋਹਾ ਹਟਾਉਣ ਲੱਗੀ। ਘੰਟੀ ਫੇਰ ਵੱਜੀ। ਨੂੰਹ ਨੇ ਫ਼ੋਨ ਚੁੱਕਿਆ। "ਹੈਲੋ, ਜੀ ਆਪਕਾ ਨਾਮ ਕਿਆ ਹੈ?" ਫ਼ੋਨ ਕਰਨ ਵਾਲੇ ਨੇ ਪੁੱਛਿਆ। "ਤੂੰ ਨਾਮ ਤੋਂ ਕੀ ਲੈਣਾ ਵੀਰੇ, ਗੱਲ ਕੀਹਦੇ ਨਾਲ ਕਰਨੀ ਐ ਉਹ ਦੱਸ।" ਨੂੰਹ ਨੇ ਆਖਿਆ। "ਵੀਰਾ ਨਹੀਂ, ਸਿਰਫ਼ ਫਰੈਂਡ," ਅੱਗੋਂ ਆਵਾਜ਼ ਆਈ। ਵਹੁਟੀ ਨੇ ਫ਼ੋਨ ਕੱਟ ਦਿੱਤਾ। ਗੁੱਸੇ ਵਿੱਚ ਬੁੜਬੁੜ ਕਰਦੀ ਰਹੀ, ਲੱਗਦਾ ਫਰੈਂਡ ਦਾ, ਲੱਤਾਂ ਤੁੜਵਾਉਣੀਆਂ ਹੋਣੀਆਂ। "ਕੀ ਹੋ ਗਿਆ ਕੁੜੇ ਤੈਨੂੰ?" ਬੰਤੋ ਨੂੰਹ ਨੂੰ ਬੁੜਬੁੜ ਕਰਦਿਆਂ ਦੇਖ ਕੇ ਪੁੱਛਣ ਲੱਗੀ। "ਹੋਣਾ ਕੀ ਐ, ਕਿਸੇ ਦਾ ਫ਼ੋਨ ਆਇਆ ਸੀ, ਮੇਰਾ ਨਾਂ ਪੁੱਛਦਾ ਸੀ ਟੁੱਟ ਪੈਣਾ।" "ਫਿਰ ਤਾਂ ਮੇਰਾ ਫ਼ੋਨ ਹੋਊ," ਬੰਤੋ ਨੇ ਕਿਹਾ। "ਤੂੰ ਬੇਬੇ ਇਹੋ ਜਿਹੇ ਫ਼ੋਨ ਸੁਣਦੀ ਐਂ?" "ਨਾ-ਨਾ, ਮੈਂ ਕਾਹਨੂੰ ਸੁਣਦੀ ਆਂ।" ਕਹਿ ਕੇ ਬੰਤੋ ਕੰਮ ਕਰਨ ਜਾ ਲੱਗੀ। ਫ਼ੋਨ ਦੀ ਘੰਟੀ ਫੇਰ ਵੱਜੀ। ਪੋਤੇ ਨੇ ਫ਼ੋਨ ਚੁੱਕਿਆ। ਉਹ ਕਾਫ਼ੀ ਸਮਾਂ ਗੱਲਾਂ ਕਰਦਾ ਰਿਹਾ। ਬੰਤੋ ਨੇ ਪੁੱਛਿਆ, "ਕੀਹਦਾ ਫ਼ੋਨ ਐ?" ਪਰ ਮੁੰਡੇ ਨੇ ਚੁੱਪ ਰਹਿਣ ਦਾ ਇਸ਼ਾਰਾ ਕੀਤਾ ਤੇ ਥੋੜ੍ਹੀ ਦੇਰ ਬਾਅਦ ਫ਼ੋਨ ਫੜੀ ਆਪਣੀ ਭੈਣ ਨੂੰ ਹਾਕਾਂ ਮਾਰਨ ਲੱਗ ਪਿਆ। ਕੁੜੀ ਨੂੰ ਫ਼ੋਨ ਜਾ ਫੜਾਇਆ। ਮਾਂ ਨੇ ਪੁੱਛਿਆ, "ਉਹਦੀ ਸਹੇਲੀ ਦਾ ਫ਼ੋਨ ਤੀ ਵੇ?" "ਪਤਾ ਨਹੀਂ, ਸਾਰਿਆਂ ਬਾਰੇ ਪੁੱਛ ਕੇ ਕਹਿੰਦਾ ਆਪਣੀ ਦੀਦੀ ਨਾਲ ਗੱਲ ਕਰਾ।" ਮਾਂ ਨੇ ਮੱਥੇ 'ਤੇ ਹੱਥ ਮਾਰਿਆ ਤੇ ਕੁੜੀ ਵੱਲ ਭੱਜੀ। ਕੁੜੀ ਤੋਂ ਫ਼ੋਨ ਖੋਹ ਲਿਆ। ਕੁੜੀ ਘਬਰਾਈ ਜਿਹੀ ਆਵਾਜ਼ ਵਿੱਚ ਬੋਲੀ, "ਮੰਮੀ, ਪਤਾ ਨਹੀਂ ਕੀਹਦਾ ਫ਼ੋਨ ਫੜਾ ਗਿਆ ਮੈਨੂੰ। ਗ਼ਲਤ ਫ਼ੋਨ ਆਉਂਦੇ ਨੇ ਪੁੱਤ ਆਪਣੇ ਨੰਬਰ 'ਤੇ, ਤੂੰ ਨਾ ਚੱਕਿਆ ਕਰ।" ਅੱਧੇ ਕੁ ਘੰਟੇ ਬਾਅਦ ਫ਼ੋਨ ਫਿਰ ਨੂੰਹ ਨੇ ਚੁੱਕਿਆ। ਦੂਜੇ ਪਾਸਿਓਂ ਆਵਾਜ਼ ਆਈ, "ਜੀ ਕੁਲਵੰਤ ਜੀ ਸੇ ਬਾਤ ਕਰਵਾਈਏ ਪਲੀਜ਼।" ਨੂੰਹ ਨੇ ਬੰਤੋ ਨੂੰ ਪੁੱਛਿਆ, "ਬੇਬੇ, ਆਪਣੇ ਕੁਲਵੰਤ ਕੌਣ ਐ?" ਬੰਤੋ ਨੇ ਫ਼ੋਨ ਫੜ ਕੇ ਹੈਲੋ ਕਿਹਾ। "ਆਪ ਕੁਲਵੰਤ ਜੀ ਬੋਲ ਰਹੇ ਹੋ?" "ਹਾਂ ਜੀ।" "ਆਪਕੋ ਹਿੰਦੀ ਬੋਲਨੀ ਨਹੀਂ ਆਤੀ?" ਭਾਈ ਨੇ ਕਿਹਾ। "ਘੱਟ ਆਤੀ ਹੈ ਜੀ।" "ਚਲੋ ਮੈਂ ਪੰਜਾਬੀ ਮੇਂ ਹੀ ਬਾਤ ਕਰੂੰਗਾ। ਕੁਲਵੰਤ ਜੀ, ਤੁਹਾਡਾ ਨਾਮ ਬਹੁਤ ਪਿਆਰਾ ਹੈ। ਲੱਗਦਾ ਹੈ ਜਿੰਨਾ ਪਿਆਰਾ ਨਾਮ ਹੈ, ਇੰਨੇ ਹੀ ਪਿਆਰੇ ਤੁਸੀਂ ਹੋਵੋਗੇ।" ਬੰਤੋ ਫਿਰ ਸੋਚਣ ਲੱਗੀ, ਮਨਾ ਤੇਰੀ ਤਾਂ ਕਦੇ ਕਿਸੇ ਨੇ ਕਦਰ ਹੀ ਨਹੀਂ ਪਾਈ। ਐਨੇ ਪਿਆਰ ਨਾਲ ਸਾਰੀ ਉਮਰ ਊਈਂ ਨਹੀਂ ਕਿਸੇ ਨੇ ਗੱਲ ਕੀਤੀ, ਐਨੇ ਪਿਆਰ ਨਾਲ ਉਸ ਨੂੰ ਕੋਈ ਬੋਲੇ। ਬੰਤੋ ਨੂੰ ਹਜ਼ਮ ਨਹੀਂ ਸੀ ਹੋ ਰਿਹਾ ਲੱਗਦਾ। ਉਸ ਨੂੰ ਲੱਗਿਆ ਜਿਵੇਂ ਉਸ ਦੇ ਢਿੱਡ ਵਿੱਚ ਵੱਟ ਜਿਹੇ ਪੈਂਦੇ ਹੋਣ। ਹੈਲੋ, ਹੈਲੋ, ਕੁਲਵੰਤ ਜੀ, ਮੇਰੀ ਗੱਲ ਸੁਣ ਰਹੇ ਹੋ ਨਾ? "ਹਾਂਜੀ, ਹਾਂਜੀ।" ਬੰਤੋ ਜਿਵੇਂ ਕਿਸੇ ਨੀਂਦ ਵਿੱਚੋਂ ਜਾਗੀ ਹੋਵੇ। ਹਾਏ ਰੱਬਾ, ਕੁਲਵੰਤ ਜੀ ਕਹਿ ਕੇ ਬੋਲ ਰਿਹਾ ਹੈ ਭਾਈ। ਕਿੰਨੀ ਮਿੱਠੀ ਬੋਲੀ, ਬੰਤੋ ਸੋਚ ਰਹੀ ਸੀ। "ਕੁਲਵੰਤ ਜੀ, ਤੁਸੀਂ ਵੀ ਕੁਝ ਕਹੋ, ਮੈਂ ਇਕੱਲਾ ਹੀ ਬੋਲ ਰਿਹਾਂ, ਕੋਈ ਜਵਾਬ ਦਿਓ। ਕਿਹੜੀ ਕਲਾਸ ਵਿੱਚ ਪੜ੍ਹਦੇ ਹੋ? ਤੁਹਾਡੀ ਪੜ੍ਹਾਈ ਕਿੰਨੀ ਕੁ ਐ?" "ਪੜ੍ਹਾਈ ਤਾਂ ਮੇਰੀ ਬੇਬੇ ਦੱਸਦੀ ਹੁੰਦੀ ਸੀ, ਮੇਰਾ ਬਾਪੂ ਮੈਨੂੰ ਮੋਢਿਆਂ 'ਤੇ ਬਿਠਾ ਕੇ ਸਕੂਲ ਛੱਡ ਕੇ ਆਉਂਦਾ ਸੀ। ਇੱਕ ਵਾਰੀ ਐਹਾ ਜਿਹਾ ਗੋਡੇ 'ਤੇ ਫੋੜਾ ਨਿਕਲਿਆ, ਇੱਕ ਮਹੀਨਾ ਸੂਤ ਨਹੀਂ ਆਇਆ। ਮੁੜ ਕੇ ਬਾਪੂ ਨੇ ਸਕੂਲ ਨਹੀਂ ਜਾਣ ਦਿੱਤਾ। ਬਾਹਲੀ ਲਾਡਲੀ ਤੀ ਮੈਂ ਮੇਰੇ ਬਾਪੂ ਨੂੰ।" ਬੰਤੋ ਮਿੱਠਾ ਬੋਲਣ ਦੀ ਪੂਰੀ ਕੋਸ਼ਿਸ਼ ਕਰ ਰਹੀ ਸੀ। ਉਸ ਨੂੰ ਪਤਾ ਵੀ ਨਾ ਲੱਗਾ ਕਿਹੜੇ ਵੇਲੇ ਦੂਜੇ ਪਾਸਿਓਂ ਫ਼ੋਨ ਕੱਟ ਦਿੱਤਾ ਗਿਆ।
ਦੋ ਕੁ ਵਾਰ ਹੋਰ ਫ਼ੋਨ ਆਇਆ। ਬੰਤੋ ਦਾ ਜੀਅ ਕਾਹਲਾ ਪੈਣ ਲੱਗ ਪਿਆ। ਐਨੀਆਂ ਕਿੰਨੀਆਂ ਕੁ ਗੱਲਾਂ ਕਰ ਸਕਦਾ ਕੋਈ? ਸ਼ਾਮ ਤੱਕ ਬੰਤੋ ਨੇ ਹੀ ਫ਼ੋਨ ਚੁੱਕੇ। ਕੋਈ ਉਮਰ ਪੁੱਛੇ, ਕੋਈ ਪੜ੍ਹਾਈ ਪੁੱਛੇ, ਕੋਈ ਨੌਕਰੀ ਬਾਰੇ, ਕੋਈ ਪਰਿਵਾਰ ਦੇ ਮੈਂਬਰਾਂ ਬਾਰੇ, ਕੋਈ ਪਸੰਦ ਦੀ ਫ਼ਿਲਮ, ਕੋਈ ਗਾਣੇ। ਨੂੰਹ ਨੇ ਚੇਤੇ ਕਰਾਇਆ ਕਿ ਬਾਪੂ ਖੇਤੋਂ ਘਰ ਨਹੀਂ ਆਇਆ। ਬੰਤੋ ਨੇ ਦੇਖਿਆ, ਚਾਰ ਵੱਜਣ ਵਾਲੇ ਸੀ ਤੇ ਡੇਢ ਦੋ ਵਜੇ ਉਸ ਦੇ ਘਰ ਵਾਲਾ ਘਰੇ ਗੇੜਾ ਮਾਰਦਾ ਹੁੰਦਾ ਹੈ ਚਾਹ-ਰੋਟੀ ਖਾਣ ਲਈ। "ਤੂੰ ਹੁਣ ਦੱਸਦੀ ਐਂ? ਫ਼ੋਨ ਕਰਕੇ ਨਹੀਂ ਪੁੱਛ ਸਕਦੀ ਸੀ?" "ਫ਼ੋਨ ਤਾਂ ਸਾਰਾ ਦਿਨ ਵਿਹਲਾ ਨਹੀਂ ਹੋਇਆ ਅੱਜ," ਨੂੰਹ ਨੇ ਜਵਾਬ ਸੁਣਾਇਆ। ਬੰਤੋ ਨੇ ਫ਼ੋਨ ਫੜਾਉਂਦਿਆਂ ਕਿਹਾ, "ਹੁਣ ਲਾ ਕੇ ਪੁੱਛ, ਘਰ ਕਿਉਂ ਨਹੀਂ ਆਇਆ?" ਨੂੰਹ ਨੇ ਨੰਬਰ ਮਿਲਾ ਕੇ ਬੰਤੋ ਨੂੰ ਫੜਾ ਦਿੱਤਾ। ਬੰਤੋ ਦੇ ਮੂੰਹੋਂ ਹੌਲੀ ਕੁ ਦੇਣੇ ਹੈਲੋ ਨਿਕਲਿਆ। "ਕੌਣ ਬੋਲਦਾ ਐਂ?" ਅੱਗੋਂ ਆਵਾਜ਼ ਆਈ, "ਮੈਂ ਕੁਲਵੰਤ।" ਬੰਤੋ ਸਵੇਰ ਦੀ ਮਿੱਠਾ ਬੋਲਦੀ-ਬੋਲਦੀ ਭੁੱਲ ਚੁੱਕੀ ਸੀ ਕਿ ਪਰਿਵਾਰ ਵਾਲੇ ਉਸਦੀ ਅਸਲੀ ਆਵਾਜ਼ ਹੀ ਪਛਾਣਦੇ ਨੇ। "ਕਿਹੜੀ ਕੁਲਵੰਤ?" "ਬੰਤੋ ਬੋਲਦੀ ਆਂ ਮੈਂ।" ਉਹ ਉੱਚੀ ਦੇਣੇ ਬੋਲੀ। "ਹੈਂ, ਬੋਲ ਤਾਂ, ਮਰੀ ਜਿਹੀ ਆਵਾਜ਼ ਕਿਉਂ ਕੱਢਦੀ ਐਂ? ਪੰਜਾਹ ਫ਼ੋਨ ਕਰਤੇ ਹੋਣਗੇ। ਚਾਹ ਖੇਤ ਮੰਗਵਾਉਣੀ ਸੀ, ਮੋਟਰਾਂ ਆਲੀ ਲੈਟ ਆਈ ਹੋਈ ਐ।" "ਹੁਣ ਫੇਰ?" "ਆ ਰਿਹਾ ਹੁਣ ਘਰੇ।" ਬੰਤੋ ਨੇ ਆਪਣੇ ਆਪ ਨੂੰ ਕਿਹਾ, "ਨਪੁੱਤੇ ਦੀਏ, ਕਿੱਧਰ ਉਲਝ ਗਈ ਤੂੰ? ਉਹ ਵਿਚਾਰਾ ਭੁੱਖਣ-ਭਾਣਾ ਖੇਤ ਕੰਮ ਕਰਦਾ ਤੇ ਤੂੰ ਲੋਕਾਂ ਨਾਲ ਗੱਲਾਂ ਕਰਦੀ ਫਿਰਦੀ ਐਂ, ਜਿਨ੍ਹਾਂ ਨਾਲ ਜਾਣ ਨਾ ਪਛਾਣ। ਘਰ ਦਾ ਭੇਤ ਤਾਂ ਊਈਂ ਨਹੀਂ ਦੇਈਦਾ ਕਿਸੇ ਨੂੰ। ਤੂੰ ਕਿਉਂ ਧੌਲ ਮੱਧ ਲਿਆ? ਨਾਲੇ ਜੇ ਦੀਪੇ ਦੇ ਬਾਪੂ ਨੂੰ ਪਤਾ ਲੱਗ ਗਿਆ, ਉਹ ਗਾਲ੍ਹਾਂ ਦੇਊ। ਦੀਪੇ ਨੂੰ ਪਤਾ ਲੱਗ ਗਿਆ, ਉਹ ਔਖਾ ਹੋਊ।" ਬੰਤੋ ਦਾ ਸਾਰਾ ਜੋਸ਼ ਠੰਡਾ ਪੈ ਗਿਆ। ਮੁੰਡਾ ਕਿਸੇ ਕੰਮ ਸ਼ਹਿਰ ਗਿਆ ਹੋਇਆ ਸੀ। ਘਰ ਆ ਕੇ ਉਹ ਲੜਨ ਵਰਗਾ ਹੋ ਗਿਆ। ਐਨੀ ਵਾਰੀ ਫ਼ੋਨ ਲਾਇਆ, ਬਿਜ਼ੀ ਆਈ ਜਾਂਦਾ ਸੀ। ਕੀਹਦੇ ਨਾਲ ਗੱਲੀਂ ਲੱਗੀਆਂ ਹੋਈਆਂ ਸੀ? ਨੂੰਹ ਨੇ ਬੇਬੇ ਵੱਲ ਦੇਖਿਆ, ਪਰ ਬੇਬੇ ਨੇ ਕੁਝ ਨਹੀਂ ਦੱਸਿਆ ਤੇ ਨੂੰਹ ਵੀ ਚੁੱਪ ਹੀ ਰਹੀ। ਐਨੇ ਨੂੰ ਬਾਪੂ ਘਰੇ ਆ ਗਿਆ। ਉਹ ਆ ਕੇ ਬੰਤੋ ਦੇ ਗਲ ਪੈ ਗਿਆ। ਬੰਤੋ ਨੂੰ ਸਮਝ ਨਾ ਆਵੇ ਕਿ ਕੀ ਕਹੇ ਅਤੇ ਕੀ ਕਰੇ। ਫ਼ੋਨ ਦੀ ਘੰਟੀ ਫੇਰ ਵੱਜਣੀ ਸ਼ੁਰੂ ਹੋ ਗਈ। ਬੰਤੋ ਨੇ ਫ਼ੋਨ ਚੁੱਕ ਕੇ ਲਾਲ ਨਿਸ਼ਾਨ ਵਾਲਾ ਬਟਨ ਦਬਾ ਦਿੱਤਾ। ਥੋੜ੍ਹੀ ਦੇਰ ਬਾਅਦ ਫੇਰ ਘੰਟੀ ਵੱਜਣ ਲੱਗ ਪਈ। ਬੰਤੋ ਫ਼ੋਨ ਚੁੱਕ ਕੇ ਗੁਆਂਢੀਆਂ ਦੇ ਕਾਲਜ ਪੜ੍ਹਦੇ ਮੁੰਡੇ ਕੋਲ ਲੈ ਕੇ ਚਲੀ ਗਈ। ਮੁੰਡੇ ਨੇ ਬਥੇਰਾ ਮੱਥਾ ਮਾਰਿਆ, ਫ਼ੋਨ ਆਉਣੇ ਬੰਦ ਨਾ ਹੋਏ, ਪਰ ਮੁੰਡੇ ਨੇ ਘੰਟੀ ਦੀ ਆਵਾਜ਼ ਘਟਾ ਦਿੱਤੀ। ਜਦੋਂ ਬੰਤੋ ਘਰੇ ਵਾਪਸ ਆਈ ਤਾਂ ਉਸਦੇ ਪਤੀ ਨੇ ਆਖਿਆ, "ਕੁਲਵੰਤ ਕੁਰੇ, ਕਿੰਨੇ ਪੈਸੇ ਪਵਾਉਣਗੇ ਤੇਰੇ ਕੰਪਨੀ ਵਾਲੇ?" ਬੰਤੋ ਸਮਝ ਗਈ ਕਿ ਇਹਨਾਂ ਨੂੰ ਪਤਾ ਲੱਗ ਗਿਆ। ਬੱਸ ਐਂ ਸੋਚ ਲਿਆ, ਕਈ ਵਾਰੀ ਪੈਸੇ ਨਹੀਂ ਹੁੰਦੇ ਘਰੇ ਪਵਾਉਣ ਨੂੰ, ਆਪੇ ਪਾ ਦਿਆ ਕਰਨਗੇ। ਬੰਤੋ ਨੇ ਨਿੰਭੋਚਣੀ ਜਿਹੀ ਹੋ ਕੇ ਆਖਿਆ, "ਊਠ ਤੋਂ ਛਾਨਣੀ ਲਾਹਿਆਂ ਭਾਰ ਹੌਲੇ ਨਹੀਂ ਹੁੰਦੇ ਕੁਲਵੰਤ ਕੁਰੇ। ਲਿਆ ਬੇਬੇ, ਮੈਂ ਠੀਕ ਕਰਾ ਕੇ ਲਿਆਵਾਂ ਮੋਬਾਈਲ ਵਾਲੇ ਤੋਂ। ਉਹ ਠੀਕ ਕਰ ਦਿੰਦੇ ਹੁੰਦੇ ਨੇ। ਮੇਰੇ ਦੋਸਤ ਨੇ ਠੀਕ ਕਰਾਇਆ ਤੀ ਇੱਕ ਵਾਰੀ। ਉਹਨਾਂ ਦੇ ਘਰੇ ਵੀ ਬਾਹਲੇ ਫ਼ੋਨ ਆਉਂਦੇ ਤੀ," ਬੰਤੋ ਦੇ ਪੋਤੇ ਨੇ ਦੱਸਿਆ। ਬੰਤੋ ਦੇ ਸਾਹ ਵਿੱਚ ਸਾਹ ਆਇਆ। ਉਸਨੇ ਫ਼ੋਨ ਪੋਤੇ ਨੂੰ ਫੜਾਉਂਦਿਆਂ ਆਖਿਆ, "ਜਾ ਮੇਰਾ ਪੁੱਤ, ਪਰ ਛੇਤੀ ਆ ਜੀਂ।" "ਲਾਲਚ ਵਿੱਚ ਤਾਂ ਆ ਗਈ ਬੇਬੇ," ਦੀਪੇ ਨੇ ਮਾਂ ਨੂੰ ਮਖੌਲ ਜਿਹੇ ਨਾਲ ਆਖਿਆ।
ਦੋ ਚਾਰ ਸੌ ਦਾ ਤਾਂ ਕਾਹਦਾ ਲਾਲਚ ਹੋਇਆ, ਬੰਤੋ ਨੇ ਕਿਹਾ। ਬੇਬੇ, ਇਹ ਠੱਗ ਮਿੱਠੀਆਂ-ਮਿੱਠੀਆਂ ਗੱਲਾਂ ਮਾਰ ਕੇ ਆਈਂ ਫਸਾ ਲੈਂਦੇ ਨੇ। ਚੰਗੇ ਭਲੇ ਸਿਆਣੇ-ਬਿਆਣਿਆਂ ਨੂੰ ਬੁੱਧੂ ਬਣਾ ਕੇ ਖਾਤਿਆਂ ਵਿੱਚੋਂ ਪੈਸੇ ਕੱਢ ਲੈਂਦੇ ਨੇ। ਲਾਲਚ ਤਾਂ ਥੋੜ੍ਹਾ ਜਿੰਨਾ ਵੀ ਬੁਰਾ ਹੁੰਦਾ ਹੈ। ਪਤਾ ਨਹੀਂ ਕਿੱਥੇ ਫਸਾ ਦੇ ਬੰਦੇ ਨੂੰ। ਚਲੋ ਚੰਗਾ ਹੋਇਆ ਕੁਲਵੰਤ ਕੌਰ ਨੂੰ ਛੇਤੀ ਹੀ ਪਤਾ ਲੱਗ ਗਿਆ, ਬੰਤੇ ਦੇ ਪਤੀ ਨੇ ਆਖਿਆ। ਅੱਗੋਂ ਤੋਂ ਨੀ ਇਹੋ ਜਿਹੀ ਗਲਤੀ ਕਰਦੀ, ਬੰਤੋ ਨੇ ਕੰਨਾਂ ਨੂੰ ਫੜ ਕੇ ਖਿੱਚਦਿਆਂ ਆਖਿਆ। ਇੱਕ, ਦੋ, ਤਿੰਨ। ਧੰਨਵਾਦ।